ਬਾਈ ਜੀ, ਤੁਸੀਂ ਕਹਿ ਰਹੇ ਸੀ ਕਿ ਸਰਕਾਰ ਹੋਸ਼ 'ਚ ਆਵੇ। ਮੈਨੂੰ ਲੱਗਦਾ ਉਹਦੇ ਲਈ ਸਵੇਰ ਨੂੰ ਪਹਿਲਾਂ ਕੱਚੀ ਲੱਸੀ ਪਿਲਾਉਣੀ ਪੈਂਦੀ ਹੈ, ਫਿਰ ਹੋਸ਼ 'ਚ ਆਉਂਦੀ ਆ। ਪੱਤਰਕਾਰ ਉਹ ਪੌੜੀਆਂ ਹਰ ਵਾਰ ਚੜ੍ਹਦੇ ਰਹਿੰਦੇ ਆ। ਸੋ ਇਹ ਸਰਕਾਰ ਨਾ ਕਦੇ ਰਹਿਣੀ ਆ, ਨਾ ਰਹੀ ਆ। ਇੱਥੋਂ ਸਿਕੰਦਰ ਵੀ ਗਿਆ, ਇੰਦਰਾ ਵੀ ਗਈ, ਮੋਦੀ ਨੇ ਵੀ ਜਾਣਾ ਤੇ ਭਗਵੰਤ ਜੀ ਸਰਕਾਰ ਤੁਹਾਡੀ ਵੀ ਚਲੀ ਜਾਣੀ ਆ। ਮੰਚ ਤੋਂ ਗੱਲ ਕਰਦੇ ਆ ਬਾਈ ਜੀ, ਤੁਸੀਂ ਕਹਿ ਰਹੇ ਸੀ ਕਿ ਸਰਕਾਰ ਹੋਸ਼ 'ਚ ਆਵੇ। ਮੈਨੂੰ ਲੱਗਦਾ ਉਹਦੇ ਲਈ ਸਵੇਰ ਨੂੰ ਪਹਿਲਾਂ ਕੱਚੀ ਲੱਸੀ ਪਿਲਾਉਣੀ ਪੈਂਦੀ ਹੈ, ਫਿਰ ਹੋਸ਼ 'ਚ ਆਉਂਦੀ ਆ। ਸੋ ਹੋਸ਼ 'ਚ ਆਉਣ ਵਾਲੀ ਸਥਿਤੀ ਹੈ ਨਹੀਂ ਗੀ। ਅਸਲ ਦੇ ਵਿੱਚ ਜਦੋਂ ਇਹ ਆਏ ਸੀ ਤਦ ਇਹਨਾਂ ਨੇ ਦੋ ਤਸਵੀਰਾਂ ਦੇ ਉੱਤੇ ਖੇਡ ਖੇਡੀ। ਇੱਕ ਭਗਤ ਸਿੰਘ ਦੀ ਤਸਵੀਰ ਲਾਈ, ਇੱਕ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ। ਭਗਤ ਸਿੰਘ ਦੀ ਫੋਟੋ ਤਾਂ ਲਾਉਂਦੇ ਆ, ਪਰ ਉਹਦੇ ਵਿਚਾਰਾਂ ਦਾ ਸਾਹਮਣਾ ਕਰਨ ਦੀ ਜੇਰਾ ਨੀਗਾ, ਅੱਖਾਂ 'ਚ ਅੱਖਾਂ ਪਾ ਕੇ ਨਹੀਂ ਦੇਖ ਪਾਉਂਦੇ, ਇਸ ਲਈ ਐਨਕਾਂ ਲਾ ਕੇ ਹੁਣ ਗੱਲਾਂ ਕਰਦੇ ਆ। ਇਹ ਸਮਝਣ ਦੀ ਲੋੜ ਹੈ ਕਿ ਭਗਤ ਸਿੰਘ ਦੀ ਤਸਵੀਰ ਹੀ ਲਾਉਂਦੇ ਆ, ਉਹਦੇ ਵਿਚਾਰ ਨਹੀਂ। ਦੂਸਰੇ ਪਾਸੇ ਜੇ ਸੱਚਮੁੱਚ ਤੁਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਤਸਵੀਰ ਲਾਉਣ ਦੇ ਹੱਕਦਾਰ ਹੁੰਦੇ ਤਾਂ ਅੱਜ ਇਹ ਕਾਰਵਾਈਆਂ ਨਾ ਹੁੰਦੀਆਂ। ਤੁਸੀਂ ਸੰਵਿਧਾਨ ਤੋਂ ਭਗੌੜੇ ਹੋ, ਤੁਸੀਂ ਸੰਵਿਧਾਨ ਦੇ ਰਾਖੇ ਨਹੀਂ। ਬਿਲਕੁਲ ਇਹ ਇੱਕ ਮਨਜਿੰਦਰਜੀਤ ਸਿੱਧੂ ਨਹੀਂ, ਇੱਕ ਜਗਤਾਰ ਭੁੱਲਰ ਨਹੀਂ, ਅਸੀਂ ਸਾਰੇ ਵੀ ਆ। ਫਿਰ ਨਾਮ ਸਾਡੇ ਵੀ ਲਿਖ ਲਿਓ। ਜਿੱਦਣ ਕਹੋਗੇ, ਜਿੱਥੇ ਕਹੋਗੇ, ਇਕੱਠੇ ਆ ਜਾਵਾਂਗੇ। ਕੱਲੇ ਕੱਲੇ ਤੇ ਪਰਚੇ ਦਰਜ ਕਰਨ ਨਾਲ ਤੁਹਾਡੇ ਕਾਗਜ਼ ਵੱਧ ਲੱਗ ਜਾਣਗੇ, ਕਾਗਜ਼ਾਂ ਦਾ ਬਚਾਅ ਕਰ ਲਓ, ਇੱਕੋ ਵਾਰ ਫਾਈਲ ਬਣਾ ਲਓ। ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ, ਪੰਜਾਬ ਦੇ ਪੱਤਰਕਾਰਾਂ ਦੇ ਘਰਾਂ 'ਚ ਪੁਲਿਸ ਭੇਜੀ ਸੀ। ਇਹਨਾਂ ਨੂੰ ਲੱਗਦਾ ਸੀ ਕਿ ਪੱਤਰਕਾਰਾਂ ਦੇ ਪਿੰਡਾਂ 'ਚ ਪੁਲਿਸ ਭੇਜ ਕੇ ਪੱਤਰਕਾਰ ਡਰਾ ਲਾਂਗੇ। ਅੱਜ ਸਾਰੇ ਇਕੱਠੇ ਆ, ਜੇ ਹੋਰ ਕਿਤੇ ਇਕੱਠੇ ਕਰਨੇ ਆ ਉੱਥੇ ਦੱਸ ਦਿਓ। ਕੇਜਰੀਵਾਲ ਕੋਲ ਬੁਲਾਉਣਾ, ਦਿੱਲੀ ਪਹੁੰਚ ਜਾਵਾਂਗੇ, ਉੱਥੇ ਆ ਜਾਵਾਂਗੇ, ਉੱਥੇ ਬੁਲਾ ਲਿਓ। ਤੇ ਜੇ ਉਰੇ ਵਾਲੀ ਕੋਠੀ ਦੇ ਬੈਰੀਕੇਡ ਹਟਾ ਲਓਗੇ ਤਾਂ ਉੱਥੇ ਆ ਜਾਵਾਂਗੇ। ਇਹ ਨਾ ਸਮਝਿਓ ਕਿ ਤੁਹਾਡੇ ਇਹਨਾਂ ਪਰਚਿਆਂ ਤੋਂ, ਇਹਨਾਂ ਧਮਕੀਆਂ ਤੋਂ, ਇਹਨਾਂ ਟਵੀਟਾਂ ਤੋਂ ਪੰਜਾਬ ਜਾਂ ਪੰਜਾਬ ਦਾ ਮੀਡੀਆ ਡਰਨ ਵਾਲਾ। ਇਹ ਵੀ ਯਾਦ ਰੱਖਣ ਕਿ ਚਾਹੇ ਆ ਹੁਣ ਨਵਾਂ ਕਾਂਡ ਜਿਹਦੇ ਆਧਾਰ ਦੇ ਉੱਤੇ ਮਨਜਿੰਦਰ ਸਿੱਧੂ ਨੂੰ ਤੰਗ ਕੀਤਾ ਕਿ ਤੁਸੀਂ ਇਹਦੇ ਤੋਂ ਡਰਾ ਲਓਗੇ, ਭਰਾਵੋ ਅਜੇ ਤਾਂ ਪੰਜ ਚਾਰ ਦੇ ਹੀ ਮਾਮਲੇ ਸਾਹਮਣੇ ਆਏ ਆ। ਮੈਨੂੰ ਲੱਗਦਾ 17 ਕੇ ਸੁੱਕੇ ਲੰਘ ਜਾਣ ਤੁਹਾਡੇ ਚੋਂ, ਰੱਬ ਭਲੀ ਕਰੇ 100 ਦਾਗੀ ਨਿਕਲੋਗੇ। ਇਹੋ ਜਿਹੀ ਸੰਭਾਵਨਾ ਨਜ਼ਰ ਆਉਂਦੀ ਹੈ ਜੇ 2 ਸਾਲ ਨੇ। ਤੇ ਦੂਜੀ ਗੱਲ, ਜਿਹੜੇ ਜਗਤਾਰ ਭੁੱਲਰ ਤੇ ABC ਦੀ ਟੀਮ ਨੂੰ ਰੋਕ ਰਹੇ ਸੀ ਨਾ ਕਿ ਪੰਜਾਬ ਦੀਆਂ ਵਿਧਾਨ ਸਭਾ 'ਚ ਨਾ ਜਾਇਓ, ਉਹਨਾਂ ਨੂੰ ਦੱਸ ਦਿਓ ਕਿ ਇੱਥੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪੱਤਰਕਾਰ ਉਹ ਪੌੜੀਆਂ ਹਰ ਵਾਰ ਚੜ੍ਹਦੇ ਰਹਿੰਦੇ ਆ। ਸੋ ਇਹ ਸਰਕਾਰ ਨਾ ਕਦੇ ਰਹਿਣੀ ਆ, ਨਾ ਰਹੀ ਆ। ਇੱਥੋਂ ਸਿਕੰਦਰ ਵੀ ਗਿਆ, ਇੰਦਰਾ ਵੀ ਗਈ, ਮੋਦੀ ਨੇ ਵੀ ਜਾਣਾ ਤੇ ਭਗਵੰਤ ਜੀ ਸਰਕਾਰ ਤੁਹਾਡੀ ਵੀ ਚਲੀ ਜਾਣੀ ਆ, ਪਰ ਪੱਤਰਕਾਰ ਖੜੇ ਰਹਿਣਗੇ ਤੇ ਪੰਜਾਬ ਦੇ ਲੋਕ ਹੱਕ ਸੱਚ ਲਈ ਪਹਿਰਾ ਦਿੰਦੇ ਰਹਿਣਗੇ।
ਵੈਰੀ ਗੁੱਡ, ਕੀ ਬਾਤ।